ਹੁਣ ਲੀਡਰਸ਼ਿਪ ਰੇਸ ਤੇ ਮਾਮਲਾ ਫਸ ਜਾਣਾ ਜੀ। ਲੀਡਰਸ਼ਿਪ ਰੇਸ ਕਿਵੇਂ ਹੋਵੇ? ਪ੍ਰਾਈਮ ਮਿਨਿਸਟਰ ਨੇ ਕੱਲ੍ਹ ਆਪਣੇ ਭਾਸ਼ਣ ਦੇ ਵਿੱਚ ਇੱਕ ਗੱਲ ਜਿਹੜੀ ਜ਼ਰੂਰ ਉਹਨਾਂ ਨੇ ਕਬੂਲ ਕੀਤੀ ਹੈ, ਰਾਦਰ ਗੱਲਾਂ ਤਾਂ ਉਹਨਾਂ ਨੇ ਕਈ ਕਬੂਲ ਕੀਤੀਆਂ ਨੇ, ਇੱਕ ਗੱਲ ਉਹਨਾਂ ਨੇ ਕਹੀ ਹੈ ਕਿ ਇੱਕ ਤਾਂ ਮੈਂ ਜਿਹੜੇ ਇਲੈਕਟੋਰਲ ਰਿਫਾਰਮਸ ਲੈ ਕੇ ਆਉਣੇ ਸੀ ਉਹ ਨਹੀਂ ਲਿਆ ਸਕਿਆ। ਪਹਿਲੇ 4 ਸਾਲ ਸਰਕਾਰ ਉਹਨਾਂ ਦੀ ਮੈਜੋਰਟੀ ਵਾਲੀ ਸੀ। 2015 'ਚ ਜਦੋਂ ਸਰਕਾਰ ਬਣੀ ਪੂਰੀ ਮੈਜੋਰਟੀ ਸੀ, ਉਦੋਂ ਉਹਨਾਂ ਨੇ ਇਸ ਫਾਈਲ ਨੂੰ ਹੱਥ ਹੀ ਨਹੀਂ ਲਾਇਆ। ਉਦੋਂ ਬਾਅਦ ਦੋ ਵਾਰ ਸਰਕਾਰ ਬਣੀ, ਦੋਵੇਂ ਵਾਰੀ ਮਾਈਨੋਰਿਟੀ ਦੀ ਸਰਕਾਰ ਬਣੀ। ਫਿਰ ਸਾਥੀਆਂ ਦਾ ਸਾਥ ਚਾਹੀਦਾ ਸੀ। ਉਹ ਕਹਿੰਦੇ ਜੀ ਉਹਦੇ ਵਿੱਚ ਮੈਨੂੰ ਕੋਈ ਬਹੁਤੀ ਜ਼ਿਆਦਾ ਸੰਭਾਵਨਾ ਨਹੀਂ ਮਿਲੀ ਕਿਉਂਕਿ ਮੈਨੂੰ ਕੋਈ ਸਾਥ ਦੇਣ ਵਾਲੇ ਨਹੀਂ ਸੀ, ਸੋ ਮੇਰਾ ਇਹ ਮਕਸਦ ਜਿਹੜਾ ਸੀ ਉਹ ਪੂਰਾ ਨਾ ਹੋ ਸਕਿਆ। ਹਾਲਾਂਕਿ ਉਹਨਾਂ ਨੇ ਕਿਹਾ ਸੀ ਕਿ 2015 ਦੀ ਜਿਹੜੀ ਇਲੈਕਸ਼ਨ ਹੋਈ ਹੈ ਇਹ ਆਖਰੀ ਇਲੈਕਸ਼ਨ ਹੈ ਮੌਜੂਦਾ ਸਿਸਟਮ ਦੇ ਵਿੱਚ। ਅਸੀਂ ਪ੍ਰੈਫਰੈਂਸ਼ੀਅਲ ਵੋਟ ਲਿਆਉਣਾ ਚਾਹੁੰਦੇ ਸਨ, ਅਸੀਂ ਪ੍ਰੈਫਰੈਂਸ਼ੀਅਲ ਵੋਟ ਲਿਆਉਣਾ ਚਾਹੁੰਦੇ ਸਾਂ। ਪ੍ਰੈਫਰੈਂਸ਼ੀਅਲ ਵੋਟ ਕੀ ਹੁੰਦੀ ਹੈ? 1, 2, 3, 4 ਪ੍ਰੈਫਰੈਂਸ ਤੁਸੀਂ ਦਿੰਦੇ ਹੋ, ਪਹਿਲੇ ਨੰਬਰ ਤੇ ਕੌਣ, ਦੂਜੇ ਤੇ ਕੌਣ, ਤੀਜੇ ਤੇ ਕੌਣ। ਉਹ ਕਹਿੰਦੇ ਮੈਂ ਉਹ ਲਿਆਉਣਾ ਚਾਹੁੰਦਾ ਸੀ ਪਰ ਹੁਣ ਫਸਟ ਪਾਸ ਦੀ ਪੋਸਟ ਹੋ ਗਿਆ ਹੈਗਾ ਤੇ ਇਸ ਕਰਕੇ ਇਸ ਨੂੰ ਹੁਣ ਲੀਡਰਸ਼ਿਪ ਦੀ ਜਿਹੜੀ ਰੇਸ ਹੈ ਇਹਦੇ ਵਿੱਚ ਵੀ ਪਾਰਟੀ ਦੇ ਵਿੱਚ ਦੋ ਫਾੜ, ਪਾਰਟੀ ਦੋ ਫਾੜ ਨਜ਼ਰ ਆਉਂਦੀ ਹੈ। ਪਹਿਲਾਂ ਤਾਂ ਇਹ ਹੈ ਕਿ ਟਾਈਮਿੰਗ ਨੂੰ ਲੈ ਕੇ ਬੜਾ ਡਿਲੇਮਾ ਹੈ, ਬੜੀ ਦੁਬਿਧਾ ਬਣੀ ਹੋਈ ਹੈ। ਕੁਇਕ ਲੀਡਰਸ਼ਿਪ ਰੇਸ ਹੋਣੀ ਹੈ, ਫਟਾਫਟ ਹੋਣਾ ਹੈ ਕੰਮ। ਹੁਣ ਇਹ ਤਾਂ ਹੈ ਨਹੀਂ ਵੀ 5, 6, 7 ਮਹੀਨਿਆਂ ਦਾ ਸਮਾਂ ਸਾਡੇ ਕੋਲ, ਸਾਡੇ ਕੋਲ ਸਿਰਫ 24 ਮਾਰਚ ਤੱਕ ਦਾ ਸਮਾਂ ਹੈ। ਬਹੁਤ ਹੈਗਾ ਤੇ ਆਪਣੇ ਕੋਲ 3 ਮਹੀਨੇ ਲਾ ਲਓ, 3 ਮਹੀਨੇ ਤੋਂ ਵੀ ਘੱਟ ਸਮਾਂ ਹੈ, 2.5 ਮਹੀਨੇ ਦਾ ਹੀ ਸਮਾਂ ਹੈ ਅਸਲ ਵਿੱਚ ਤਾਂ, ਪਰ ਚਲੋ 3 ਮਹੀਨੇ ਮੰਨ ਕੇ ਚੱਲੀਏ ਤੇ ਕੁਇਕ ਲੀਡਰਸ਼ਿਪ ਰੇਸ ਹੋਣੀ ਹੈ, 24 ਮਾਰਚ ਤੱਕ ਹੋਣੀ ਹੈ। 24 ਮਾਰਚ ਤੋਂ ਪਹਿਲਾਂ ਪਹਿਲਾਂ ਲੀਡਰ ਚੁਣਿਆ ਜਾਣਾ ਜ਼ਰੂਰੀ ਹੈ। ਪ੍ਰੋਸੈਸ ਬੜੀ ਲੰਬੀ ਹੈ। ਪਹਿਲਾਂ ਲੋਕ ਆਉਣਗੇ, ਅਪਲਾਈ ਕਰਨਗੇ, ਮੈਂਬਰ ਬਣਾਉਣਗੇ, ਪੈਸੇ ਜਮ੍ਹਾਂ ਕਰਾਉਣਗੇ, ਉਹ ਸਾਰਾ ਕੰਮ ਹੈਗਾ। ਫਿਰ ਹੁਣ ਜਿਹੜੇ ਆ ਕੌਣ-ਕੌਣ ਆ ਰਿਹਾ ਹੈ, ਜੇ ਤਾਂ ਮੰਤਰੀ ਮੰਡਲ ਵਿੱਚੋਂ 4-5 ਲੋਕ ਜਾ ਰਹੇ ਨੇ। ਮੈਲਨੀ ਜੋਲੀ ਦਾ ਨਾਮ ਹੈ ਵਿਦੇਸ਼ ਮੰਤਰੀ, ਕ੍ਰਿਸਟੀਆ ਫਰੀਲੈਂਡ ਇਸ ਵੇਲੇ MP ਹੈ, Francois Philippe Champagne industry minister ਨੇ, ਅਨੀਤਾ ਆਨੰਦ ਟਰਾਂਸਪੋਰਟ ਮਿਨਿਸਟਰ ਨੇ, ਡੋਮਿਨਿਕ ਲਬਲੈਂਕ ਇਸ ਵੇਲੇ ਫਾਈਨਾਂਸ ਮਿਨਿਸਟਰ ਨੇ, ਕਰੀਨਾ ਗੋਲਡ ਹਾਊਸ ਲੀਡਰ ਨੇ, ਇਹਨਾਂ ਦੇ ਨਾਮ ਚੱਲ ਰਹੇ ਨੇ। ਸੋ ਜੇ ਇਹ ਆਉਂਦੇ ਆ ਲੀਡਰਸ਼ਿਪ ਦੇ ਵਿੱਚ, ਇਹਨਾਂ ਨੇ ਕੈਬਨਿਟ ਤੋਂ ਅਸਤੀਫਾ ਦੇਣਾ, ਫਿਰ ਨਵਾਂ ਮੰਤਰੀ ਮੰਡਲ ਬਣਨਾ, ਫਿਰ ਨਵੇਂ ਮੰਤਰੀਆਂ ਨੂੰ ਸਹੁੰ ਚੁਕਾਈ ਜਾਣੀ ਹੈ। ਆਊਟਸਾਈਡਰ ਦੇ ਵਿੱਚ ਮਾਰਕ ਕਾਰਨੀ ਦਾ ਨਾਂ ਆ ਰਿਹਾ ਹੈ, ਜਿਹੜੇ ਬੈਂਕ ਆਫ ਕੈਨੇਡਾ ਦੇ ਗਵਰਨਰ ਰਹੇ ਨੇ। ਕ੍ਰਿਸਟੀ ਕਲਾਰਕ ਜਿਹੜੀ BC ਦੀ ਸਾਬਕਾ ਪ੍ਰੀਮੀਅਰ ਹੈ, ਉਸ ਦਾ ਨਾਮ ਵੀ ਚੱਲ ਰਿਹਾ ਹੈ। ਸਰਪ੍ਰਾਈਜ਼ ਐਂਟਰੀ ਵੀ ਕੋਈ ਨਾ ਕੋਈ ਹੋ ਸਕਦੀ ਹੈ, ਪਤਾ ਹੀ ਨਹੀਂ ਲੱਗੇ ਵੀ ਓਹੋ ਇਹ ਵੀ ਆ ਗਿਆ, ਅੱਛਾ ਇਹ ਵੀ ਆ ਗਿਆ, ਲੈ Rishi Nagar ਵੀ ਲੀਡਰਸ਼ਿਪ ਦੀ ਰੇਸ 'ਚ ਹੈ। ਇੱਦਾਂ ਦੇ ਕੁਝ ਹੈਰਾਨ ਕਰਨ ਵਾਲੇ ਨਾਮ ਵੀ ਆ ਸਕਦੇ ਨੇ।
ਪਾਰਟੀ ਦੇ ਅੰਦਰ ਡਿਵੀਜ਼ਨ ਬੜੀ ਬਣੀ ਹੋਈ ਹੈ। ਕੁਝ ਲੋਕ ਕਹਿੰਦੇ ਨੇ ਕਿ ਕ੍ਰਿਸਟੀਆ ਫਰੀਲੈਂਡ ਨੂੰ ਇਸ ਕਰਕੇ ਸਪੋਰਟ ਨਹੀਂ ਕਰਨਾ ਕਿ ਇਹ ਤਾਂ ਜਸਟਨ ਟਰੂਡੋ ਦੀ ਦੂਜੀ ਕਾਪੀ ਹੈ। ਜੇ ਜਸਟਨ ਟਰੂਡੋ ਨਾਲ ਸਾਨੂੰ ਤਕਲੀਫ ਸੀ ਤਾਂ ਓਨੀ ਤਕਲੀਫ ਸਾਨੂੰ ਇਹਦੇ ਨਾਲ ਵੀ ਹੈ, ਕ੍ਰਿਸਟੀਆ ਫਰੀਲੈਂਡ ਨਾਲ ਵੀ ਹੈ। ਪਰ ਹੁਣ ਕ੍ਰਿਸਟੀਆ ਫਰੀਲੈਂਡ ਕਿਉਂਕਿ ਵੱਖਰੀ ਹੋ ਚੁੱਕੀ ਆ, ਕੁਝ ਲੋਕਾਂ ਦਾ ਕਹਿਣਾ ਕਿ ਨਹੀਂ, ਇਹ ਠੀਕ ਹੈ, ਇਹ ਉਹਦੇ ਤੋਂ ਵੱਖਰੀ ਹੋ ਗਈ ਸੀ, ਹੁਣ ਨਹੀਂ ਉਹਦੀ ਪੂਛ ਨਹੀਂ ਹੈਗੀ, ਇਹ ਉਹਦੀ ਕਾਪੀ ਨਹੀਂ ਹੈ ਇਹ। ਸੋ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਵਿਚਾਰ ਇਸ ਵੇਲੇ ਚੱਲ ਰਹੇ ਨੇ। ਇਲੈਕਸ਼ਨ ਦਾ ਪ੍ਰੈਸ਼ਰ ਫਿਰ ਸਾਹਮਣੇ ਖੜਾ ਹੈ ਕਿ ਜਿਹੜਾ ਵੀ ਪ੍ਰਾਈਮ ਮਿਨਿਸਟਰ ਬਣਿਆ, ਜਿਹੜਾ ਵੀ ਲੀਡਰ ਬਣਿਆ, ਉਹਦੇ ਕੋਲ ਸਮਾਂ ਬਹੁਤ ਥੋੜਾ ਹੈ। ਜੇ ਪਾਰਲੀਮੈਂਟ ਦੇ ਵਿੱਚ ਉਹਨੂੰ ਸਪੋਰਟ ਨਹੀਂ ਮਿਲਦੀ, ਮੋਸ਼ਨ ਉਹਦੇ ਪਾਸ ਨਹੀਂ ਹੁੰਦੇ, ਤਾਂ ਫਿਰ ਸਰਕਾਰ ਟੁੱਟੀ ਖੜੀ ਹੈ। ਫਿਰ ਜਿਹਨੇ ਵੀ ਲੀਡਰ ਬਣਨਾ, ਉਹਨੇ ਬਹੁਤ ਥੋੜੇ ਸਮੇਂ ਲਈ ਬਣਨਾ ਹੈ। ਅੱਗੇ ਫੈਡਰਲ ਇਲੈਕਸ਼ਨ ਆਈ ਖੜੀ ਹੈ। ਜੇ ਫੈਡਰਲ ਇਲੈਕਸ਼ਨ ਵਿੱਚ ਜਿੱਤ ਨਹੀਂ ਹਾਸਲ ਹੁੰਦੀ, ਸਰਕਾਰ ਨਹੀਂ ਬਣਦੀ, ਫਿਰ ਵੀ ਉਸ ਪਾਰਟੀ ਲੀਡਰ ਨੂੰ ਜਿਹਨੇ ਹੁਣ ਬਣਨਾ ਲੀਡਰ, ਉਹਦੇ ਵਾਸਤੇ ਸਮਾਂ ਬਹੁਤ ਥੋੜਾ ਹੈ। ਪ੍ਰਧਾਨ ਮੰਤਰੀ ਤਾਂ ਬਣ ਜਾਏਗਾ, ਇਤਿਹਾਸ ਵਿੱਚ ਨਾਮ ਤਾਂ ਉਹਦਾ ਆ ਜਾਏਗਾ, ਪਰ ਜੇ ਉਸ ਚੋਣ ਹਾਰ ਗਈ Liberal ਪਾਰਟੀ, ਜਿਹਦੀ ਕਿ ਸੰਭਾਵਨਾ ਬਹੁਤ ਜ਼ਿਆਦਾ ਲੱਗਦੀ ਹੈ, ਤਾਂ ਫਿਰ ਲੀਡਰਸ਼ਿਪ ਦਾ ਸੰਕਟ ਖੜਾ ਉੱਤੇ ਆ ਕੇ। ਹੋ ਸਕਦਾ ਉਹਨੂੰ ਫੇਰ ਕਹਿਣ ਵੀ ਚੱਲ ਹੁਣ ਭਾਈ ਤੂੰ ਤਾਂ ਤੇਰੀ ਅਗਵਾਈ ਦੇ ਵਿੱਚ ਤਾਂ ਅਸੀਂ ਹਾਰ ਹੀ ਗਏ ਹਾਂ, ਚੱਲ ਬਾਹਰ। ਸੋ ਇਹ ਸਾਰਾ ਕੁਝ ਹੀ ਇਸ ਵੇਲੇ ਮਾਮਲਾ ਚੱਲ ਰਿਹਾ ਹੈ। ਅਨੀਤਾ ਆਨੰਦ, ਮਾਰਕ ਕਾਰਨੀ, ਫਰਾਂਸਵਾ ਫਿਲਿਪ ਸ਼ੈਂਪੇਨ, ਕ੍ਰਿਸਟੀ ਕਲਾਰਕ, ਸ਼ੌਨ ਫਰੇਜ਼ਰ ਦਾ ਨਾਮ ਵੀ ਆ ਰਿਹਾ ਹੈ, ਜਿਹੜੇ ਸਾਬਕਾ ਇਮੀਗ੍ਰੇਸ਼ਨ ਮਿਨਿਸਟਰ ਨੇ, ਮਾਫ ਕਰਨਾ, ਇਮੀਗ੍ਰੇਸ਼ਨ ਮਿਨਿਸਟਰ ਰਹੇ ਪਹਿਲਾਂ, ਹਾਊਸਿੰਗ ਮਿਨਿਸਟਰ ਰਹੇ, ਉਹਨਾਂ ਦਾ ਨਾਮ ਵੀ ਚੱਲ ਰਿਹਾ ਹੈ। ਕ੍ਰਿਸਟੀਆ ਫਰੀਲੈਂਡ, ਮੈਲਨੀ ਜੋਲੀ, ਡੋਮਿਨਿਕ ਲਬਲੈਂਕ, ਇਹਨਾਂ ਵਿੱਚੋਂ ਵੀ ਕੋਈ ਲੀਡਰ ਬਣ ਸਕਦਾ। ਸੋ ਇਹ ਸਾਰਾ ਕੁਝ ਹੀ ਮਾਮਲਾ ਜਿਹੜਾ ਇਸ ਵੇਲੇ ਅੜ ਫਸ ਦੇ ਵਿੱਚ ਫਸਿਆ ਹੋਇਆ ਹੈ। ਦੇਖਦੇ ਹਾਂ ਕਿ ਕੀ ਕੁਝ ਬਣਦਾ ਹੈ, ਕੀ ਇਸ ਦੇ ਵਿੱਚ ਅੱਗੇ ਚੱਲ ਕੇ ਨਿਕਲੇਗਾ। ਦੇਸ਼ ਇਸ ਵੇਲੇ ਦੁਰਾਹੇ ਤੇ ਆ ਕੇ ਖੜਾ ਹੋ ਗਿਆ ਹੈ, ਸਿਆਸਤ ਸਾਡੀ ਦੁਰਾਹੇ ਤੇ ਆ ਕੇ ਖੜੀ ਹੋਈ ਹੈ, ਕਿਉਂਕਿ ਆਪਾਂ ਨੂੰ ਇੱਕ ਪਾਸੇ ਤਾਂ ਲੱਗਦਾ ਹੈ ਕਿ ਟਰੂਡੋ ਨੇ ਬਹੁਤ ਗਲਤ ਕੰਮ ਹੋਏ ਹੋਣਗੇ, ਇਹ 'ਚ ਕੋਈ ਸ਼ੱਕ ਨਹੀਂ। ਜਦੋਂ ਸਰਕਾਰਾਂ ਕੰਮ ਕਰਦੀਆਂ ਨੇ, ਗਲਤੀਆਂ ਵੀ ਹੁੰਦੀਆਂ ਨੇ, ਗਲਤ ਕੰਮ ਕਰਦੀਆਂ ਵੀ ਨੇ। ਪਰ ਅੱਜ ਜਦੋਂ ਸੋਚ ਕੇ ਦੇਖੋ, 2015 ਜਦੋਂ ਜਸਟਨ ਟਰੂਡੋ ਦੀ ਜਿੱਤ ਹੋਈ ਸੀ ਤਾਂ ਲੋਕਾਂ ਦਾ ਰਿਐਕਸ਼ਨ ਕੀ ਸੀ? ਉਸ ਵੇਲੇ ਸਟੀਵਨ ਹਾਰਪਰ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਭਾਵਨਾਵਾਂ ਸਨ? ਲੋਕ ਖਿਝੇ ਪਏ ਸੀ, ਅੱਕੇ ਪਏ ਸੀ। ਕੱਲ ਜਿਹੜੀ ਡਾਕਟਰ ਬ੍ਰੈਟ ਨੇ ਗੱਲ ਕੀਤੀ ਹੈ, ਉਹ ਇਸੇ ਤਰ੍ਹਾਂ ਦੀ ਹੈ ਕਿ ਸਾਡੇ ਕੈਨੇਡਾ ਵਾਸੀਆਂ ਦਾ ਰੁਝਾਨ ਹੀ ਇਹ ਰਿਹਾ। ਜਦੋਂ ਪੀਅਰ ਟਰੂਡੋ, ਜਸਟਨ ਟਰੂਡੋ ਦੇ ਪਿਤਾ ਜੀ ਜਦੋਂ ਪ੍ਰਾਈਮ ਮਿਨਿਸਟਰ ਸਨ, ਆਖਰੀ ਦਿਨਾਂ ਦੇ ਵਿੱਚ ਉਹਨਾਂ ਦੀ ਇੰਨੀ ਜ਼ਿਆਦਾ ਵਿਰੋਧ ਹੋ ਰਿਹਾ ਸੀ, ਇੰਨਾ ਜ਼ਿਆਦਾ ਗੁੱਸਾ ਸੀ ਲੋਕਾਂ ਦਾ ਉਹਨਾਂ ਦੇ ਮਨ ਦੇ ਵਿੱਚ। ਫਿਰ ਬ੍ਰਾਇਨ ਮਲਰੋਨੀ ਦੇ ਖਿਲਾਫ ਜਿਸ ਤਰ੍ਹਾਂ ਦਾ ਗੁੱਸਾ ਨਜ਼ਰ ਆਇਆ, ਜਾਂ ਕਰੈਚੀਆਂ ਦੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਗੁੱਸਾ ਨਜ਼ਰ ਆਇਆ, ਸਟੀਵਨ ਹਾਰਪਰ ਨੂੰ ਜਿਸ ਤਰ੍ਹਾਂ ਨਾਲ ਕੱਢਿਆ ਗਿਆ, ਇਸੇ ਤਰ੍ਹਾਂ ਨਾਲ ਜਸਟਨ ਟਰੂਡੋ ਨਾਲ ਹੋਇਆ। 2015 ਦੇ ਵਿੱਚ ਕਿਵੇਂ ਉਹਦੇ ਨਾਲ ਫੋਟੋਆਂ ਖਿਚਾਉਣ ਦਾ ਜਿਹੜਾ ਚਾਅ ਸੀ, ਫਿਰ ਹੌਲੀ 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 ਜਦੋਂ ਭੰਗ ਨੂੰ ਲੀਗਲਾਈਜ਼ ਕੀਤਾ ਗਿਆ, ਕਿੰਨੀ ਪਾਪੂਲੈਰਿਟੀ ਉਹਨਾਂ ਦੀ ਸਿਖਰਾਂ ਦੇ ਉੱਤੇ ਸੀ। ਜਦੋਂ 2-2 ਹਜ਼ਾਰ ਡਾਲਰ ਮਿਲਣ ਲੱਗ ਪਏ ਕਰੋਨਾ ਦੇ ਦਿਨਾਂ ਦੇ ਵਿੱਚ, ਕਿੰਨੀ ਖੁਸ਼ੀ ਸੀ। ਵਿਦੇਸ਼ੀ ਅਖਬਾਰਾਂ ਦੇ ਵਿੱਚ ਉਹਨਾਂ ਦੇ ਚਰਚੇ ਹੁੰਦੇ ਸਨ ਕਿ ਉਹਨੇ ਤਾਂ ਵਿਦਿਆਰਥੀਆਂ ਨੂੰ ਵੀ 5-500 ਡਾਲਰ ਦੇ ਦਿੱਤਾ, ਉਹਨੇ ਤਾਂ ਜਿਹੜੇ ਨਹੀਂ ਸਿਟੀਜ਼ਨ ਸੀ ਉਹਨੂੰ ਵੀ 500 ਡਾਲਰ ਦੇ ਦਿੱਤਾ, ਜਿਹੜਾ ਐਲੀਜੀਬਲ ਨਹੀਂ ਸੀ ਉਹ ਵੀ ਪੈਸੇ ਲੈ ਗਿਆ। ਬਿਲੀਅਨਸ ਆਫ ਡਾਲਰਸ ਲੋਕ ਉਹ ਲੈ ਗਏ ਜਿਹੜੇ ਐਲੀਜੀਬਲ ਹੀ ਨਹੀਂ ਸੀ, ਫਿਰ ਵੀ ਪੈਸੇ ਲੈ ਗਏ। ਅੱਜ ਉਹ ਕਹਿੰਦੇ ਨੇ ਕਿ ਜੀ ਟਰੂਡੋ ਮਾੜਾ ਬੜਾ। ਜੇ ਕਰੋਨਾ ਦੇ ਦਿਨਾਂ ਦੇ ਵਿੱਚ ਇਕਨੋਮੀ ਚੱਲਦੀ ਰਹੀ ਤਾਂ ਜਸਟਨ ਟਰੂਡੋ ਕਰਕੇ ਹੀ ਚੱਲਦੀ ਰਹੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਪਰ ਅੱਜ ਜੇ ਇਸ ਮਰਹਲੇ ਤੇ ਲੋਕਾਂ ਦਾ ਤਾਂ ਕੀ ਕਹਿਣਾ, ਉਹਨਾਂ ਦੀ ਆਪਣੀ ਪਾਰਟੀ ਦਾ ਹਾਲ ਦੇਖੋ ਤੁਸੀਂ। ਸਾਰੇ ਹੀ ਕੌਕਸ ਰਲ ਮਿਲ ਕੇ, ਜਿਹੜੇ ਰੀਜਨਲ ਕੌਕਸ ਨੇ, ਨੈਸ਼ਨਲ ਕੌਕਸ ਹੈ, ਉਹ ਉਹਨਾਂ ਦੇ ਪਿੱਛੇ ਪਿਆ ਹੋਇਆ, ਜਾਓ ਹੁਣ। ਸੋ ਇਹ ਰਾਜਨੀਤੀ ਦਾ ਉਤਾਰ ਚੜ੍ਹਾਅ ਇਸੇ ਤਰ੍ਹਾਂ ਹੀ ਹੁੰਦਾ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ। ਫੈਡਰਲ ਕੰਜ਼ਰਵੇਟਿਵ ਪਾਰਟੀ ਛਾਲੋ ਛਾਲ ਤੁਰੀ ਆ ਰਹੀ ਹੈ। ਪੀਅਰ ਪੋਲੀਐਵ ਨਵੀਂ ਸ਼ੇਰਵਾਨੀ ਉਹਨਾਂ ਨੇ ਸੰਭਾਲੀ ਹੋਣੀ ਹੈ ਸਹੁੰ ਚੁੱਕਣ ਵਾਸਤੇ। ਇਹ ਪਾਕਿਸਤਾਨ ਦੀ ਇੱਕ ਟਰਮ ਹੈ, ਨਵੀਂ ਸ਼ੇਰਵਾਨੀ ਸਮਾਉਣ ਦੀ ਗੱਲ ਕੀਤੀ ਜਾਂਦੀ ਹੈ। ਸੋ ਨਵੇਂ ਕੱਪੜੇ ਉਹਨਾਂ ਨੇ ਸੰਭਾਲੇ ਹੋਣੇ ਨੇ ਜਿਸ ਦਿਨ ਉਹਨਾਂ ਨੇ ਸਹੁੰ ਚੁੱਕਣੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ। ਸੋ ਇਹ ਸਾਰਾ ਕੁਝ ਹੀ ਚੱਲਦਾ ਹੈ, ਸਿਆਸਤ ਇਉਂ ਹੀ ਚੱਲਦੀ ਹੈ। ਫਰਕ ਸਿਰਫ ਇੰਨਾ ਹੈ ਕਿ ਅਸੀਂ ਕਿੱਥੇ ਖੜ੍ਹੇ ਹਾਂ, ਆਮ ਜਨਤਾ ਕਿੱਥੇ ਖੜ੍ਹੀ ਹੈ। ਅਸੀਂ ਇੱਕ ਦੂਜੇ ਨਾਲ ਲੜ ਪੈਂਦੇ ਹਾਂ, ਲੀਡਰ ਸਾਰੇ ਇੱਕੋ ਜਿਹੇ ਹੀ ਹੁੰਦੇ ਆ, ਕੋਈ ਬਹੁਤਾ ਫਰਕ ਨਹੀਂ ਹੁੰਦਾ। ਤੇ ਜੋ ਕੁਝ ਜਿੰਨਾ ਕੁ ਗਿਲਾ ਜਗਮੀਤ ਸਿੰਘ ਦੇ ਉੱਤੇ ਹੈ ਕਿ ਜੇ ਜਸਟਨ ਟਰੂਡੋ ਚੱਲਦਾ ਰਿਹਾ, ਲਗਾਤਾਰ ਇੰਨੇ ਸਾਲ ਚੱਲਦਾ ਰਿਹਾ, ਖਰਾਬ ਹੋਣ ਦੇ ਬਾਵਜੂਦ ਚੱਲਦਾ ਰਿਹਾ, ਤਾਂ ਉਹਦਾ ਕਸੂਰਵਾਰ ਸਿੱਧਾ ਸਿੱਧਾ ਜਗਮੀਤ ਸਿੰਘ ਹੈ, ਜਿਹਨੇ ਉਹਦੀ ਪਾਰਟੀ ਨੂੰ, ਸਰਕਾਰ ਨੂੰ ਬਚਾ ਕੇ ਰੱਖਿਆ। ਉਹਦੀ ਆਪਣੀ ਪਾਰਟੀ 'ਚ ਵਿਰੋਧ ਹੋ ਰਿਹਾ ਸੀ, ਜਗਮੀਤ ਸਿੰਘ ਸਪੋਰਟ ਕਰ ਰਿਹਾ ਸੀ। ਸੋ ਉਹਨਾਂ ਦਾ ਗੁੱਸਾ ਗਿਲਾ ਉਧਰ ਵੀ ਚੱਲ ਰਿਹਾ ਹੈ। ਸੋ ਬੜੀ ਇੰਟਰਸਟਿੰਗ ਸਿਚੁਏਸ਼ਨ ਤੇ ਦੇਸ਼ ਦਾ ਸਿਆਸੀ ਸੰਕਟ ਇਸ ਵੇਲੇ ਦੁਰਾਹੇ ਤੇ।